ਭਵਾਨੀਗੜ੍ਹ ਡਿਪਟੀ ਕਮਿਸ਼ਨਰ ਸੰਦੀਪ ਰਿਸ਼ੀ ਦੀਆਂ ਹਦਾਇਤਾਂ ਅਨੁਸਾਰ ਭਵਾਨੀਗੜ੍ਹ ਵਿਖੇ ਰਾਮ ਮੂਰਤ ਆਰ,ਟੀ,ਓ ਸੰਗਰੂਰ ਵੱਲੋਂ ਭਵਾਨੀਗੜ੍ਹ ਬਾਲਦ ਕੈਂਚੀਆਂ ਵਿਖੇ ਨਾਕਾ ਲਗਾਇਆ ਗਿਆ। ਇਸ ਮੌਕੇ ਉਹਨਾਂ ਦੱਸਿਆ ਕਿ ਸੜਕ ਸੁਰੱਖਿਆ ਤੇ ਧੁੰਦ ਦੇ ਕਰੋਪ ਨੂੰ ਧਿਆਨ ਵਿੱਚ ਰੱਖਦੇ ਹੋਏ ਓਵਰਲੋਡ ਗੱਡੀਆਂ ਅਤੇ ਸਕੂਲੀ ਬੱਸਾਂ ਨੂੰ ਬਿਨਾਂ ਕਾਗਜ਼ਾਂ ਤੇ ਬਿਨਾਂ ਲਾਇਸੈਂਸਾਂ ਤੇ ਡਰਾਈਵਰੀ ਕਰ ਰਹੇ ਡਰਾਈਵਰਾਂ ਦੇ ਚਲਾਨ ਕੱਟੇ ਗਏ। ਉਹਨਾਂ ਦੱਸਿਆ ਕਿ ਕਈ ਗੱਡੀਆਂ ਵਾਲੇ ਡਰਾਈਵਰਾਂ ਨੂੰ ਵਾਰਨਿੰਗ ਦੇ ਕੇ ਮੌਕੇ ਤੇ ਹੀ ਛੱਡ ਦਿੱਤਾ ਗਿਆ। ਉਹਨਾਂ ਦੱਸਿਆ ਕਿ ਇਸ ਮੌਕੇ 8-10 ਕਰੀਬ ਗੱਡੀਆਂ ਦੇ ਚਲਾਨ ਕੀਤੇ ਗਏ ਹਨ ਤੇ ਲੋਕਾਂ ਨੂੰ ਸੁਨੇਹਾ ਦਿੱਤਾ। ਉਹਨਾਂ ਦੱਸਿਆ ਕਿ ਜ਼ਿੰਦਗੀ ਲੋਕਾਂ ਦੀ ਧਿਆਨ ਵਿੱਚ ਰੱਖਦੇ ਹੋਏ ਗੱਡੀਆਂ ਦੇ ਕਾਗਜ਼ ਪੂਰੇ ਰੱਖੇ ਤੇ ਧੁੰਦ ਦੇ ਵਿੱਚ ਗੱਡੀ ਨੂੰ ਹੌਲੀ ਚਲਾਓ ਤੇ ਆਪਦੀ ਸੁਰੱਖਿਆ ਤੇ ਲੋਕਾਂ ਦੀ ਸੁਰੱਖਿਆ ਵੱਲ ਧਿਆਨ ਦਿਓ। ਰਿਪੋਰਟ ਰਾਜ ਕਰਮੀ, ਭਵਾਨੀਗੜ੍ਹ। ਸਰ, ਆਪਣਾ ਨਾਮ ਜੀ?
ਮੇਰਾ ਨਾਮ ਰਾਮ ਮੂਰਤ, ATO Sangrur.
Sir, ਅੱਜ ਉਰੇ ਨਾਕਾ ਲਾਇਆ, ਕਿਸ ਸੰਬੰਧ ਚ ਲਗਾਇਆ ਗਿਆ ਹੈ?
ਅੱਜ ਨਾਕਾ ਸਰਕਾਰ ਦੀਆਂ ਜਿਵੇਂ ਡੀਸੀ ਸਾਹਿਬ ਦੀਆਂ ਹਦਾਇਤਾਂ ਨੇ, ਆਰਟੀਓ ਸਾਹਿਬ ਦੀਆਂ, ਵੀ ਰੋਡ ਸੇਫਟੀ ਦੇ ਤਹਿਤ ਜਿਹੜੀ ਸੜਕ ਸੁਰੱਖਿਆ ਨੂੰ ਧਿਆਨ ਰੱਖਿਆ ਜਾਵੇ। ਧੁੰਦ ਦਾ ਮੌਸਮ ਹੈ, ਗੱਡੀਆਂ ਉਹਦਾ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਪਲੱਸ ਜਿਹੜੇ ਕਾਗਜ਼ ਵਗੈਰਾ ਨਹੀਂ ਪੂਰੇ ਉਹਦੀ ਚੈਕਿੰਗ ਵਗੈਰਾ, ਸਕੂਲ ਬੱਸਿਸ ਦੀ ਸਪੈਸ਼ਲੀ ਉਹਨਾਂ ਨੂੰ ਇੰਸਟਰਕਟ ਕਰ ਰਹੇ।
ਕਈ ਗੱਡੀਆਂ ਆ ਰਹੀਆਂ ਨੇ, ਓਵਰਲੋਡ ਆ ਰਹੀਆਂ ਨੇ, ਉਹਨਾਂ ਕੀ ਕਹਿ ਰਹੇ ਹੋ?
ਉਹਨਾਂ ਨੂੰ ਵੀ ਜਿਹਦਾ ਓਵਰਲੋਡ ਪਾਇਆ ਜਾ ਰਿਹਾ ਉਹਦਾ ਚਲਾਨ ਕੀਤਾ ਜਾ ਰਿਹਾ, ਜਿਹਦਾ ਕੁਛ ਲੱਗਦਾ ਉਹਨੂੰ ਵਾਰਨਿੰਗ ਵੀ ਦਿੱਤੀ ਜਾ ਰਹੀ ਹੈ ਵੀ ਭਾਈ ਅੱਗੇ ਨੂੰ ਧਿਆਨ ਰੱਖਿਓ।
ਕਿੰਨੀਆਂ ਗੱਡੀਆਂ ਦਾ ਚਲਾਨ ਕਰ ਚੁੱਕੇ ਹੋ?
ਚਲਾਨ ਅਸੀਂ ਕਰ ਚੁੱਕੇ ਹਾਂ, ਮੇਰੇ ਖਿਆਲ ਗਿਣਤੀ ਤਾਂ ਦੇਖ ਲੈਂਦੇ ਹਾਂ, 8, 9 ਦਾ ਕਰ ਚੁੱਕੇ ਹਾਂ।
ਬੌਂਡ ਵੀ ਕਰੀਆਂ ਨੇ ਗੱਡੀਆਂ ਕੋਈ?
ਬੌਂਡ ਦੇ ਜੇ ਕੋਈ ਲੱਗਦੀ ਹੈ ਤਾਂ ਉਸ ਹਿਸਾਬ ਨਾਲ ਕਰਾਂਗੇ ਰੂਲਾਂ ਅਨੁਸਾਰ।
ਕੀ ਕਹਿਣਾ ਚਾਹੁੰਦੇ ਹੋ ਜੀ ਲੋਕਾਂ ਨੂੰ?
ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਜਿਹੜੇ ਆਪਣੀ ਲੋਕਾਂ ਦੀ ਜ਼ਿੰਦਗੀ ਦੀ ਨਾਲ ਨਾਲ ਆਪਣੀ ਜ਼ਿੰਦਗੀ ਦਾ ਧਿਆਨ ਰੱਖਦੇ ਹੋਏ ਗੱਡੀਆਂ ਦੇ ਕਾਗਜ਼ ਪੂਰੇ ਰੱਖਣ ਤੇ ਮੌਸਮ ਦੇ ਮੁਤਾਬਕ ਗੱਡੀਆਂ ਦੀ ਸਪੀਡ ਰੱਖਣ ਤੇ ਆਪਣੇ ਆਪ ਨੂੰ ਬਚਾਉਂਦੇ ਹੋਏ ਲੋਕਾਂ ਦੀ ਵੀ ਜਾਨ ਨੂੰ ਸੁਰੱਖਿਅਤ ਰੱਖਣ।